ਆਇਆ ਹੈ। ਗੱਗੀ ਉਹ ਹੈ ਜਿਹਨੇ ਆਪਣੇ ਸਮੇਂ ਦੇ ਵਿੱਚ ਹਲਵੇ ਗੱਗੀ ਤੂੰ ਹੁਣ ਕੁਝ ਛੁੱਟਿਆ ਨਹੀਂ ਹੈ, ਗਰਾਊਂਡ ਫਿਰ ਤੈਨੂੰ ਉਡੀਕਦੀ ਹੈ, ਪਰ ਗੱਗੀ ਜੋ ਕਰ ਗਿਆ ਉਹ ਨਹੀਂ ਕਿਸੇ ਕੋਲ ਹੋਣਾ। ਗੱਗੀ ਦੇ ਰਿਕਾਰਡ ਵੱਡੇ ਆ, ਖੀਰਾਂ ਵਾਲੀਆ ਗੱਗੀ। ਆ ਮੇਰੇ ਵੀਰੋ ਚੌਥਾ ਜੱਫਾ ਮੋਟਰਸਾਈਕਲ ਵਾਲਾ, ਉਹ ਗਦਰ ਦੀ ਕਬੱਡੀ ਉੱਤੇ DTO, ਉਹ ਬੱਲੇ ਬੱਲੇ ਬੱਲੇ, ਰੱਖਦਾ ਧੌਣ ਤੇ ਹੱਥ, ਢੇਰੀਆਂ ਲਾਗੇ ਮੁਕਾਬਲਾ, ਹਾਏ ਮੇਰੀ ਜਾਨ, ਅੱਤ ਕਰਾਉਂਦਾ, ਸਿਰਾ ਕਰਾਉਂਦਾ, ਅੱਤ ਕਰਾਉਂਦਾ, ਅੱਤ ਕਰਾਉਂਦਾ, ਸਿਰਾ ਕਰਾਉਂਦਾ।
ਆ ਚੌਥਾ ਜੱਫਾ ਲੱਗ ਗਿਆ ਮੋਟਰਸਾਈਕਲ ਵਾਲਾ ਬਈ।
ਸਹਿਜ ਜੈਲਦਾਰ ਤੇ ਲੱਕੀ ਸੰਧੂ, ਹਾਂ, ਤੇ ਪਿਊਸ਼ ਸ਼ਰਮਾ ਜੀ।
ਪੰਜਵਾਂ ਜੱਫਾ ਮੋਟਰਸਾਈਕਲ, ਮੋਟਰਸਾਈਕਲ, ਘੋਲੀਆ ਮੋਟਰਸਾਈਕਲ, ਪਰ ਇਧਰਲੇ ਪਾਸੇ ਬੱਲੇ, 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 ਬੱਲੇ।
ਲੁੱਟ ਗਿਆ ਮੇਲਾ ਕਹਿੰਦੇ ਚੋਹਲੇ ਵਾਲਾ ਜੀ, ਲੁੱਟ ਗਿਆ ਮੇਲਾ ਕਹਿੰਦੇ ਚੋਹਲੇ ਵਾਲਾ ਜੀ, ਕਹਿੰਦੇ ਚੋਹਲੇ ਵਾਲਾ ਜੀ।
ਤੇ ਦੂਸਰੇ ਪਾਸੇ ਚੌੜੇ ਮਦਰਿਆਂ ਦਾ ਹਰਸ਼ਾ, ਉਹ ਕਬੱਡੀ ਦਾ DTO, ਉਹ ਚੋਹਲੇ ਵਾਲੇ ਦਾ ਜੱਫਾ ਤੇ ਰੇਡਰ ਕਹਿੰਦੇ ਗਦਰ, ਇਹ ਆ ਚੱਲ ਬਾਹਰ।
ਲਓ ਪਹਿਲਾ ਇਧਰਲੀ ਸਾਈਡ ਅਰਸ਼ ਆਇਆ, ਸੁਖਮਨ ਅਰਸ਼, ਗੱਲ ਸਿਰੇ, ਗੱਲ ਸਿਰੇ, ਗੱਲ ਸਿਰੇ। ਆਹ DTO ਨੇ ਚਲਾਨ ਕੱਟ ਦਿੱਤਾ।
ਲੱਗੇ ਐ, ਆ ਚੱਕ ਤੀਜਾ ਜੱਫਾ, ਕੱਟੂ ਚਲਾਨ ਬਾਪੂ ਕਪੂਰ ਸੋਹ ਦਾ।
ਇੱਕ ਮਿੰਟ ਸ਼ਿਵ ਜੋਧੇ ਵਾਲਿਆ, ਇੱਕ ਮਿੰਟ।